ਹਰੇਕ ਟਰੈਕਟਰ ਦਾ ਟੈਂਪਰੇਚਰ ਅਲੱਗ-ਅਲੱਗ ਕਿਉਂ ਹੁੰਦਾ? ਕਿਸੇ ਦਾ ਪੈਂਹਠ ਤੇ ਬਾਲ ਖੁੱਲਦਾ, ਕਿਸੇ ਦਾ ਸੱਤਰ ਤੇ ਖੁੱਲਦਾ, ਹੁਣ ਕਿਸੇ ਦਾ ਪਚਾਸੀ ਤੇ ਖੁੱਲਦਾ। ਇਹ ਕਾਰਨ ਅੱਜ ਤੁਹਾਡੇ ਨਾਲ ਸਾਂਝਾ ਕਰਨਾ। ਪਹਿਲੀ ਵੀਡੀਓ YouTube ਤੇ ਇਦਾਂ ਦੀ ਕਿਸੇ ਨੇ ਕਦੇ ਪਾਈ।
ਦੋ ਚੀਜ਼ਾਂ ਹੁੰਦੀਆਂ ਨੇ, ਇੱਕ ਮਗਲੈਲ ਚੱਕ ਜਾਂਦਾ, ਬਾਕੀ ਇੱਕ ਜਿਹੜਾ ਟੈਂਪਰੇਚਰ ਹੁੰਦਾ ਉਹ ਤੇਲ ਦਾ ਲੁਬਰੀਕੇਸ਼ਨ ਦੇ ਫਲੋ ਵਾਸਤੇ ਵੀ ਹੁੰਦਾ ਕਿ ਇੰਨੇ ਟੈਂਪਰੇਚਰ ਤੇ ਫਲੋ ਕਰੂਗਾ। ਇਹ ਕਿ ਕਹਿਣ ਦਾ ਵੀ ਟਰੈਕਟਰ ਤੇ ਬਾਲ ਪਾਇਆ ਹੋਇਆ, ਬਾਲ ਕਿਉਂ ਪਾਇਆ ਹੋਇਆ, ਕੰਪਨੀਆਂ ਨੂੰ ਡੰਡ ਕੀ ਲੱਗਿਆ ਹੋਇਆ ਬਾਲ ਪਾਉਣ ਦਾ, ਜਾਂ ਜਿਹੜਾ ਠੰਡਾ ਟਰੈਕਟਰ ਆ ਜਾਂ ਠੰਡਾ ਚੱਲਦਾ ਟਰੈਕਟਰ ਉਹ ਮਗਲੈਲ ਕਿਉਂ ਚੱਕ ਜਾਂਦਾ, ਪਿਸਟਨ ਦੀ ਬਣਤਰ ਦੇ ਵਿੱਚ ਕੀ ਫਰਕ ਹੁੰਦਾ, ਇਹ ਸਾਰੀਆਂ ਗੱਲਾਂ ਤੁਹਾਨੂੰ ਕੰਪਲੀਟ ਆਪਾਂ।
ਵੀ ਮੇਰਾ ਵੀਰ।
ਬਹੁਤ ਇੰਪੋਰਟੈਂਟ ਵੀਡੀਓ ਆ ਇਹ ਵੀਡੀਓ, ਕਿਸੇ ਨੇ ਅੱਜ ਤੱਕ ਇਹ ਇਸ਼ੂ ਹੀ ਨਹੀਂ ਟੱਚ ਕਰਿਆ। ਇਹ ਆਪਾਂ ਸਾਰਾ ਐਤਕੀ ਤੁਹਾਨੂੰ ਦਿਖਾਉਣਾ ਵੀ ਇਹ ਜਲਵਾ ਹੁੰਦਾ ਕੀ ਹੈ। ਹੁੰਦਾ ਕੀ ਆਪਾਂ ਸ਼ੁਰੂ ਤੋਂ ਸਟਾਰਟ ਕਰ ਲੈਂਦੇ ਆ। ਟਰੈਕਟਰ ਦੇ ਥਰਮੋਸਟੇਟ ਵਾਲ ਪਾਇਆ ਹੋਇਆ ਕਿਉਂ ਹੁੰਦਾ? ਕਿਸੇ ਦਾ ਉਹ ਪੈਂਹਠ ਤੇ ਖੁੱਲਦਾ, ਕਿਸੇ ਦਾ ਉਹ ਸੱਤਰ ਤੇ ਖੁੱਲਦਾ, ਕਿਸੇ ਦਾ ਅੱਸੀ ਤੇ ਖੁੱਲਦਾ। ਹਰੇਕ ਟਰੈਕਟਰ ਦਾ ਜਿਹੜਾ ਟੈਂਪਰੇਚਰ ਅਲੱਗ-ਅਲੱਗ ਹੁੰਦਾ। ਹੁਣ ਜਿਹੜੇ ਨਵੇਂ ਟਰੈਕਟਰ ਜਾਂ ਨਵੀਆਂ ਕਾਰਾਂ ਆ ਰਹੀਆਂ ਨੇ ਉਹਨਾਂ ਦੇ ਉੱਤੇ ਵੀ ਲਿਖਿਆ ਆਉਣ ਲੱਗ ਗਿਆ, ਜਿਵੇਂ ਹੁਣ ਆਹ ਲਿਖਿਆ ਵਾ ਇੱਥੇ ਆਉਂਦਾ ਵੀ ਇੱਕ ਮਿੰਟ ਘੱਟੋ ਘੱਟ ਟਰੈਕਟਰ ਨੂੰ ਪਹਿਲਾਂ ਤੇ ਇੱਕ ਮਿੰਟ ਬਾਅਦ ਚ ਬੰਦ ਕਰੋ ਆਈਡਲ ਤੋਂ ਖੜਾ ਆਈਡਲ ਤੇ ਖੜਾ ਕੇ। ਪਰ ਇਹ ਤੋਂ ਇਲਾਵਾ ਵੀ ਇੱਕ ਸਟੈਂਡਰਡ ਸੈੱਟ ਹੈਗਾ। ਹੁਣ ਜਿਹੜੀ ਨਵੀਂ ਸਟੱਡੀ ਆਈ ਆ ਇੰਜਣਾਂ ਦੀ, ਉਹ ਹੈਗਾ ਕਿ ਜਿਹੜੇ ਮਾਡਰਨ ਇੰਜਣ ਨੇ ਅੱਜ ਦੇ ਯੁੱਗ ਦੇ, ਚਾਹੇ ਉਹ ਟਰੈਕਟਰ ਦਾ, ਚਾਹੇ ਉਹ ਕਾਰ ਦਾ, ਚਾਹੇ ਉਹ ਜੀਪ ਦਾ, ਉਹਨਾਂ ਨੂੰ ਘੱਟੋ ਘੱਟ ਵੀਹ ਮਿੰਟ ਲੱਗਦੇ ਆ, ਮਤਲਬ ਕਿ ਆਪਰੇਸ਼ਨਲ ਜਿਹੜਾ ਉਹਨਾਂ ਦਾ ਟੈਂਪਰੇਚਰ ਆ ਉਹਦੇ ਤੇ ਆਉਣ ਲਈ ਘੱਟੋ ਘੱਟ ਵੀਹ ਮਿੰਟ 'ਚ ਮਸ਼ੀਨਰੀ ਦਾ ਜਿਹੜਾ ਇੰਜਣ ਹੈਗਾ ਉਹ ਨਾਰਮਲ ਕੰਡੀਸ਼ਨ ਤੇ ਜਾਂਦਾ, ਜਿੱਥੇ ਉਹਨੂੰ ਚੱਲ ਉਹ ਉਹਨੂੰ ਚੱਲਣਾ ਚਾਹੀਦਾ। ਉਹ ਕੀ ਚੱਕਰ ਆ, ਇਹ ਤੁਹਾਨੂੰ ਮੈਂ ਸਾਂਝਾ ਕਰਦਾ। ਆਹ ਇੱਕ ਪਿਸਟਨ ਪਿਆ ਬ੍ਰਦਰ, ਇਹਦਾ ਆਪਾਂ ਬੋਰ ਛੱਡ ਦੋ, ਇਹ ਕਿੰਨੇ ਦਾ, ਆਪਾਂ ਉਦਾਹਰਨ ਤੇ ਚੱਲ ਪੈਂਦੇ ਆ। ਮੰਨ ਕੇ ਚਲੋ ਜਿਵੇਂ ਇਹਨਾਂ ਦੀ ਸਟ੍ਰੋਕ ਹੈਗੀ ਆ ਇੱਕ ਸੌ ਦਸ ਇੱਕ ਸੌ ਬਾਈ, ਇੰਨੀ ਕੀ ਆ ਮੇਰਾ ਖਿਆਲ ਉਣੱਤਰ ਦੀ, ਮੈਂ ਭੁੱਲ ਭੱਲ ਜਾਂਦਾ, ਇੱਕ ਸੌ ਦਸ ਇੱਕ ਸੌ ਬਾਈ ਉਹ ਮੰਨ ਕੇ ਚੱਲੋ। ਇੱਕ ਸੌ ਦਸ ਕੀ ਹੋ ਗਿਆ, ਆ ਹੋ ਗਿਆ ਇਹਦਾ ਆ ਗੋਲਾਈ, ਇੱਕ ਸੌ ਬਾਈ ਹੋ ਗਿਆ ਟਰੈਵਲ ਉੱਪਰ ਥੱਲੇ ਐਮ ਐਮ। ਪਰ ਆ ਆ ਇਹਦਾ ਤਾਂ ਹੋਰ ਬੋਰ ਦਾ ਪਿਸਟਨ ਆ ਇਹ, ਪਰ ਤੁਸੀਂ ਇਹਨੂੰ ਮੰਨ ਲਓ ਵੀ ਇੱਕ ਸੌ ਦਸ ਇੱਕ ਸੌ ਬਾਈ ਇਹਦਾ ਹੀ ਪਿਸਟਨ ਆ। ਇਹਦਾ ਕੀ ਹੈ, ਜਦੋਂ ਤੁਸੀਂ ਪੈਮਾਨੇ ਨਾਲ ਇਹਨੂੰ ਇੱਥੋਂ ਐ ਮਿਣੋਗੇ, ਮੇਰੇ ਕੋਲ ਸਾਲਾ ਜੁਗਾੜ ਨਹੀਂ ਹੋਣਾ ਹੈਗਾ, ਮੈਨੂੰ ਲੱਭਿਆ ਨਹੀਂ ਹੁੰਦਾ ਮਿਣ ਦਿੰਦਾ। ਇੱਥੋਂ ਪਿਸਟਨ ਆ ਜਿਹੜਾ ਉਹ ਤੁਹਾਨੂੰ ਇੱਕ ਸੌ ਦਸ ਆਊਗਾ, ਪਰ ਜਿਹੜੀ ਆ ਟੋਪੀ ਆ, ਆ ਹੈੱਡ ਆ, ਆ ਚੀਜ਼ ਆ ਵਾਲਾ, ਇਹ ਤੁਹਾਡਾ ਇੱਕ ਸੌ ਨੌ, ਇੱਕ ਸੌ ਸੱਤ, ਇੱਕ ਸੌ ਪੰਜ ਬਹੁਤ ਹੀ ਥੋੜਾ ਜਿਹਾ ਘੱਟ ਹੋਊਗਾ। ਆਹ ਤੁਹਾਡਾ ਹੋਊਗਾ ਇੱਕ ਸੌ ਦਸ ਇੱਥੋਂ ਪੂਰਾ, ਆਹ ਜਿਹੜਾ ਹੈੱਡ ਆ ਇਹ ਘੱਟ ਹੋਊਗਾ। ਇਹ ਹੁਣ ਕਿਉਂ ਹੋਊਗਾ? ਇਹ ਹਰੇਕ ਦਾ ਅਲੱਗ-ਅਲੱਗ ਹੋ ਸਕਦਾ ਪਿਸਟਨ ਦੀ ਕੁਆਲਿਟੀ ਦੇ ਹਿਸਾਬ ਨਾਲ ਕਿ ਪਿਸਟਨ ਕਿੱਦਾਂ ਦੀ ਬਣਤਰ ਆ ਪਿਸਟਨ ਦੀ। ਇਹ ਘੱਟ ਕਿਉਂ ਹੁੰਦਾ?
ਜਦੋਂ ਇੱਕ ਠੰਡਾ ਇੰਜਣ ਖੜਾ ਹੈ, ਠੰਡਾ ਇੰਜਣ ਤੋਂ ਬਾਅਦ ਉਹਨੂੰ ਆਪਾਂ ਸਟਾਰਟ ਕਰ ਦਿੰਨੇ ਆ, ਇੱਥੇ ਹੀ ਅੱਗ ਪੈਣੀ ਹੁੰਦੀ ਆ, ਇੱਥੇ ਇੰਨੀ ਜਗ੍ਹਾ 'ਚ, ਥੱਲੇ ਤਾਂ ਉਨੀ ਅੱਗ ਪੈਂਦੀ ਨਹੀਂ। ਇਹ ਪਿਸਟਨ ਨੇ ਫਿਰ ਉੱਪਰਲੇ ਪਾਸੇ ਨੇ ਗਰਮ ਹੋਣਾ ਹੁੰਦਾ। ਕੰਪਨੀਆਂ ਇਹ ਅੰਦਾਜ਼ਾ ਲਾਉਂਦੀਆਂ ਨੇ ਵੀ ਜਿਹੜਾ ਲੋਹਾ ਉਹਨੇ ਐਕਸਪੈਂਡ ਹੋਣਾ, ਫੈਲਣਾ। ਆਹ ਜੇ ਇੱਕ ਸੌ ਨੌਂ ਪੁਆਇੰਟ ਸੱਤ ਆ ਤਾਂ ਇਹਨੇ ਫਿਰ ਬਰਾਬਰ ਆ ਕੇ ਗਰਮ ਹੋ ਕੇ ਇੱਕ ਸੌ ਦਸ ਤੇ ਚਲਿਆ ਜਾਣਾ ਹੁੰਦਾ। ਪੰਦਰਾਂ ਵੀਹ ਮਿੰਟ ਘੱਟੋ ਘੱਟ ਲੈਂਦਾ ਇਹ ਇਹ ਮਟੀਰੀਅਲ ਐਕਸਪੈਂਡ ਹੋਣ ਨੂੰ। ਵੀਹ ਮਿੰਟ ਦੇ ਵਿੱਚ ਜਦੋਂ ਗਰਮ ਪਿਸਟਨ ਨੂੰ ਤੁਸੀਂ ਮਿਣੋਗੇ, ਇੱਥੋਂ ਵੀ ਇੱਕ ਸੌ ਦਸ ਆਊਗਾ, ਇੱਥੋਂ ਵੀ ਇੱਕ ਸੌ ਦਸ ਆਊਗਾ। ਪਰ ਹੁਣ ਜਦੋਂ ਇਹ ਠੰਡਾ, ਇੱਥੋਂ ਜਿਹੜਾ ਪਿਸਟਨ ਹੈਗਾ ਉਹ ਰੱਤੀ ਮਾਸਾ ਬਹੁਤ ਥੋੜਾ ਪੁਆਇੰਟਾਂ 'ਚ ਘੱਟ ਹੋਊਗਾ। ਕੀ ਹੋਊਗਾ? ਘੱਟ ਹੋਊਗਾ। ਇਹ ਜਿਹੜਾ ਇਹਨੇ ਸਾਰੇ ਨੇ ਗਰਮ ਹੋ ਕੇ ਫੈਲਣ। ਹੁਣ ਆਪਾਂ ਕੀ ਕਰਦੇ ਆਂ? ਮੰਡੀਰ ਇੱਕ ਮਿੰਟ ਦਾ ਤਾਂ ਆਪਾਂ ਨੂੰ ਪਤਾ ਵੀ ਇੱਕ ਮਿੰਟ, ਇੱਕ ਮਿੰਟ ਦਾ ਕੀ ਮਤਲਬ ਆ? ਇੱਕ ਮਿੰਟ 'ਚ ਤਾਂ ਜਿਹੜਾ ਲੁਬਰੀਕੇਸ਼ਨ ਆ ਉਹ ਸਾਰੀਆਂ ਪੋਰਟਾਂ 'ਚ ਦੀ ਘੁੰਮ ਕੇ, ਟੁਕੜੀਆਂ ਤੇ ਜਾ ਕੇ, ਹੈੱਡ ਦੇ ਉੱਤੇ ਦੀ ਘੁੰਮ ਕੇ ਇੱਕ ਮਿੰਟ 'ਚ ਤਾਂ ਲੁਬਰੀਕੇਸ਼ਨ ਸਾਰੇ ਕਿਤੇ ਜਾਂਦਾ। ਉਹਦਾ ਤਾਂ ਮਤਲਬ ਆ ਵੀ ਇੰਜਣ ਨੂੰ ਰਗੜਾ ਨਾ ਲੱਗੇ। ਪਰ ਆਹ ਜਿਹੜਾ ਪ੍ਰਕਿਰਿਆ, ਇਹਨੂੰ ਘੱਟੋ ਘੱਟ ਵੀਹ ਮਿੰਟ ਲੱਗਦੇ ਨੇ ਐਕਸਪੈਂਡ ਹੋ ਕੇ ਨਾਰਮਲ ਪਿਸਟਨ ਨੂੰ ਆਪਣੀ ਫਾਰਮ ਚ ਆਉਣ ਲਈ। ਹੁਣ ਨਵੀਂ ਮੰਡੀਰ ਕੀ ਕਰਦੀ ਆ? ਸੈਲਫ ਮਾਰੀ ਮਾਰੀ, ਰੇਸ ਤੇ ਮੁੱਕੀ। ਮੈਨੂੰ ਦੋ ਤਿੰਨ ਇਹੋ ਜਿਹੇ ਵੀ ਫੋਨ ਆਏ ਨੇ ਕਿ ਬਾਈ ਅਸੀਂ ਖੜੇ ਟਰੈਕਟਰ ਨੂੰ ਜਵਾਕ ਨੇ ਗਲਤੀ ਨਾਲ ਫੁੱਲ ਰੇਸ ਤੇ ਸੈਲਫ ਮਾਰਤੀ, ਟਰੈਕਟਰ ਤੋੜ ਵੀ ਦਿੰਦਾ ਹੁੰਦਾ। ਕੋਈ ਬਹੁਤੀ ਬੜੀ ਗੱਲ ਨਹੀਂ ਹੈਗੀ ਤੋੜਨਾ, ਆਮ ਜਿਹੀ ਗੱਲ ਆ ਇਹ। ਉਹ ਤੋਂ ਬਾਅਦ ਅਗਲੀ ਹੁਣ ਆਪਾਂ ਗੱਲ ਆ ਜੋ ਆਪਾਂ ਜਿਹੜਾ ਕਹਿੰਦੇ ਆ ਵੀ ਟਰੈਕਟਰ ਠੰਡਾ ਚੱਲਦਾ ਯਾਰ ਸਾਡਾ, ਠੰਡਾ ਚੱਲਦਾ ਮਗਲੈਲ ਖਾਂਦਾ ਬਾਈ ਟਰੈਕਟਰ, ਵੀ ਠੰਡਾ ਚੱਲ ਕੇ ਮਗਲੈਲ ਖਾਣ ਲੱਗ ਗਿਆ ਠੰਡਾ ਚ। ਪਰ ਕਿਸੇ ਨੇ ਇਹ ਨਹੀਂ ਸੋਚਿਆ ਵੀ ਠੰਡਾ ਚੱਲ ਕੇ ਕਿਉਂ ਮਗਲੈਲ ਖਾਣ ਲੱਗਦਾ ਵੈਸੇ ਟਰੈਕਟਰ। ਆਹ ਜਿਹੜਾ ਆਹ ਸਾਈਜ਼ ਹੁੰਦਾ ਇਹ ਐਕਸਪੈਂਡ ਨਹੀਂ ਹੁੰਦਾ। ਮੰਨ ਲਓ ਹਰੇਕ ਟਰੈਕਟਰ ਦੇ ਇਹਦੇ ਇਹਦੇ ਬਾਲ ਪਾਇਆ ਵਾ, ਮੰਨ ਲਓ ਇਹਦੇ ਇਹਨਾਂ ਨੇ ਬਾਲ ਪਾਤਾ ਅੱਸੀ ਦਾ, ਵੀ ਅੱਸੀ ਤੇ ਜਾ ਕੇ ਬਾਲ ਖੁੱਲੇ, ਅੱਸੀ ਤੇ ਟੈਂਪਰੇਚਰ ਮੇਨਟੇਨ ਕਰੇ। ਇਹਨਾਂ ਦੇ ਪਿਸਟਨ ਦੀ ਕੁਆਲਿਟੀ ਇਹੀ ਜਿਹੀ ਹੋਊਗੀ ਜਿਹੜਾ ਅੱਸੀ ਤੇ ਜਾ ਕੇ ਨਾਰਮਲ ਆਪਣੀ ਸ਼ੇਪ 'ਚ ਆਊਗੀ, ਆਹ ਰਹਾ ਬਰਾਬਰ ਹੋ ਜਾਣਗੇ। ਇਹ ਐ ਨਹੀਂ ਕਿ ਇੰਚਾਂ 'ਚ, ਇਹ ਤਾਂ ਐਮ ਐਮਾਂ ਦੇ ਵੀ ਵੀਹ ਵੀਹ ਪੰਜਾਹ ਪੰਜਾਹ ਹਿੱਸੇ 'ਚ ਬਹੁਤ ਥੋੜਾ ਫਰਕ ਹੁੰਦਾ। ਉਹ ਤਾਂ ਮੀਟਰ ਜੇ ਨਾਲੇ ਮਿਣ ਕੇ ਤੁਹਾਨੂੰ ਪਤਾ ਲੱਗਣਾ ਛੇਤੀ, ਡਿਜੀਟਲ ਮੀਟਰ ਨਾਲ ਪਤਾ ਲੱਗਦਾ ਉਹ ਵੀ। ਉਹ ਜਦੋਂ ਟਰੈਕਟਰ ਠੰਡਾ ਚੱਲਦਾ ਆ, ਉਹਦਾ ਆਹ ਚੀਜ਼ ਆ ਜਿਹੜੀ ਉਹ ਐਕਸਪੈਂਡ ਨਹੀਂ ਹੁੰਦੀ, ਟਰੈਕਟਰ ਆ ਜਿਹੜਾ ਉਹ ਤੇਲ ਖਾਣ ਲੱਗ ਜਾਂਦਾ। ਅੱਠ ਸੌ ਪਚਵੰਜਾ ਦੀ ਹੁਣ ਤੁਸੀਂ ਲਾ ਲਓ, ਕਿਉਂ ਠੰਡੇ ਨੇ ਜਿਹੜੇ ਸਲੈਂਸਰ 'ਚ ਤੇਲ ਮਾਰਦੇ ਨੇ? ਵੈਸੇ ਇਹਦੇ ਕਰਕੇ ਮਾਰਦੇ ਨੇ, ਹੈੱਡ ਤੋਂ ਵੀ ਮਾਰਦੇ ਨੇ, ਜਿਹੜੇ ਤੇਲ ਖਾਂਦੇ ਨੇ ਇਹਦੇ ਕਰਕੇ ਖਾਂਦੇ ਨੇ। ਜਦੋਂ ਉਹਦਾ ਪਿਸਟਨ ਨੇ ਜਿੰਨਾ ਉਹਦਾ ਆਪਰੇਸ਼ਨਲ ਟੈਂਪਰੇਚਰ ਆ, ਹਰੇਕ ਇੰਜਣ ਦਾ ਅਲੱਗ ਆਪਰੇਸ਼ਨ, ਅਲੱਗ-ਅਲੱਗ ਟੈਂਪਰੇਚਰ। ਆਪਾਂ ਛੇ ਸਿਲੰਡਰ ਨੂੰ ਕਹਿੰਦੇ ਇਹ ਤਾਂ ਸੌ ਤੇ ਸੌ ਤੇ ਨਾਰਮਲ ਆ, ਇਹ ਤਾਂ ਸੌ ਹੀ ਰਹਿੰਦਾ ਹੁੰਦਾ। ਕਿਸੇ ਨੂੰ ਆਪਾਂ ਕਹਿੰਦੇ ਅੱਸੀ ਤੇ ਨਾਰਮਲ ਆ। ਉਹ ਅਲੱਗ-ਅਲੱਗ ਕੰਪਨੀਆਂ ਦਾ ਇੰਜਨ ਦਾ ਡਿਜ਼ਾਈਨ ਆ, ਆਪਣੇ ਆਪਣੇ ਪਿਸਟਨ ਦੀ ਕੁਆਲਿਟੀ ਆ, ਉਹਦੀ ਮਟੀਰੀਅਲ ਦੀਆਂ ਟਾਈਪਸ ਨੇ।
ਹਰੇਕ ਟਰੈਕਟਰ ਦਾ ਜਿੱਥੇ ਉਹਨਾਂ ਨੇ ਵਾਲ ਪਾਇਆ ਹੋਇਆ ਕੰਪਨੀ ਨੇ, ਉਹਦਾ ਆਪਰੇਸ਼ਨਲ ਟੈਂਪਰੇਚਰ ਆ, ਉੱਥੇ ਪਿਸਟਨ ਉਹ ਸਹੀ ਫਾਰਮ 'ਚ ਆ ਜਾਂਦਾ, ਫਿਰ ਉਹ ਸਹੀ ਚੱਲਦਾ, ਉੱਥੇ ਕਦੇ ਵੀ ਉਹ ਤੇਲ ਨਹੀਂ ਘਟਾਉਂਦਾ। ਸਮਝ ਗਏ ਗੱਲ? ਕਹਿਣ ਤੋਂ ਭਾਵ ਵਾਲ ਆ ਜਿਹੜਾ ਥਰਮੋਸਟੇਟ ਵਾਲ ਆ, ਉਹ ਇੰਨਾ ਜ਼ਰੂਰੀ ਕਿਉਂ ਆ? ਹੁਣ ਟਰੈਕਟਰ ਨੂੰ ਸੈਲਫ ਮਾਰਦੇ ਆ ਆਪਾਂ, ਇਹ ਹੱਥ ਲਾ ਕੇ ਦੇਖਦੇ ਆ, ਬੱਲੇ ਬੱਲੇ ਗਰਮ ਤਾਂ ਬਹੁਤ ਪਿਆ, ਹਲੇ ਮੀਟਰ ਨਹੀਂ ਉੱਠਿਆ। ਜਿੰਨਾ ਚਿਰ ਜਿਹੜਾ ਪਾਣੀ ਆ ਅੰਦਰ ਕੂਲੈਂਟ ਆ, ਕੂਲੈਂਟ ਨੇ ਇੱਕ ਉਹ ਟੈਂਪਰੇਚਰ ਨਹੀਂ ਲੈ ਲਿਆ ਜਿੰਨਾ ਉਹਦਾ ਆਪਰੇਸ਼ਨਲ ਟੈਂਪਰੇਚਰ ਹੈਗਾ, ਓਨਾ ਚਿਰ ਸਮਝ ਲਓ ਤੁਹਾਡੀ ਮਸ਼ੀਨਰੀ ਚੱਲਣ ਲਈ ਫਾਰਮ 'ਚ ਨਹੀਂ ਆਈ। ਮੈਂ ਨਹੀਂ ਇਹ ਗੱਲ ਕਹਿੰਦਾ ਵੀ ਤੁਸੀਂ ਵੀਹ ਮਿੰਟ ਖੜੋ, ਇਹ ਗੱਲਾਂ ਹੈਗੀਆਂ ਪ੍ਰੋਫੈਸ਼ਨਲ ਗੱਲਾਂ। ਇਹ ਗੱਲਾਂ ਵੈਸੇ ਪੰਜਾਬ 'ਚ ਤਾਂ ਕਿਸੇ ਦੇ ਸਮਝ ਨਹੀਂ ਆਉਣੀਆਂ ਇਹ, ਕਿਉਂਕਿ ਇੱਥੇ ਤਾਂ ਹੋਰ ਹੀ ਤਰ੍ਹਾਂ ਦਾ ਸਿਸਟਮ ਹੈ। ਇਹ ਜਿਹੜੇ ਪ੍ਰੋਫੈਸ਼ਨਲ ਲੋਕ ਨੇ, ਮਸ਼ੀਨਰੀ ਨੂੰ ਪਿਆਰ ਕਰਦੇ ਨੇ, ਮਸ਼ੀਨਰੀ ਨੂੰ ਆਪਣੀ ਨੂੰ ਸਮਝਦੇ ਨੇ, ਇਹ ਸ਼ੌਕ ਦੀਆਂ ਗੱਲਾਂ ਨੇ। ਮੈਂ ਇਹ ਵੀ ਨਹੀਂ ਕਹਿੰਦਾ ਵੀ ਵੀਹ ਮਿੰਟ ਤੋਂ ਪਹਿਲਾਂ, ਹੁਣ ਕਈ ਕਹਿਣ ਲੱਗ ਜਾਣਗੇ ਅਸੀਂ ਤਾਂ ਜਦੋਂ ਮੁੱਕੀ ਮਾਰ ਦਿੰਦੇ ਆ। ਮੈਂ ਨਹੀਂ ਕਹਿੰਦਾ, ਇਹ ਆਪਣੀ ਮਰਜ਼ੀ ਕਰੋ, ਮੁੱਕੀ ਮਾਰੋ, ਘਸੁੰਨ ਮਾਰੋ, ਪਰ ਇਹ ਫੈਕਟ ਹੈਗਾ ਇੰਜਣ ਦਾ। ਇਹ ਮੈਂ ਕਈ ਰੀਲਾਂ ਦੇਖੀਆਂ, ਕਈ ਵੀਡੀਓ ਦੇਖੀਆਂ, ਬਹੁਤ ਬੰਦਿਆਂ ਤੋਂ ਜਾਣਕਾਰੀ ਇਕੱਠੀ ਕਰੀ। ਇਹ ਇਹ ਚੀਜ਼ ਆ ਜਿਹੜੀ ਇਹ ਨਾਰਮਲ ਪਿਸਟਨ ਦਾ ਇੱਕ ਡਿਜ਼ਾਈਨ ਹੁੰਦਾ, ਹਰੇਕ ਮਸ਼ੀਨਰੀ 'ਚ ਇਹ ਚੀਜ਼ ਤੁਹਾਨੂੰ ਮਿਲੂਗੀ। ਇਸ ਕਰਕੇ ਹੀ ਥਰਮੋਸਟੇਟ ਵਾਲ ਪਾਇਆ ਜਾਂਦਾ। ਇੱਕ ਤਾਂ ਟਰੈਕਟਰ ਮਗਲੈਲ ਘਟਾਉਣ ਲੱਗ ਜਾਂਦਾ, ਆਪਾਂ ਕਹਿੰਦੇ ਆ ਵੀ ਠੰਡਾ ਚੱਲੀ ਜਾਂਦਾ, ਮਗਲੈਲ ਘਟਾਈ ਜਾਂਦਾ, ਇਹਨੂੰ ਖਿੱਚ ਕੇ ਚਲਾ ਦਿਓ ਅਖਬਾਰ ਲਾ ਕੇ, ਫੇਰ ਕਾਹਤੇ ਹਟ ਜਾਂਦਾ? ਆ ਆ ਰੀਜ਼ਨ ਹੁੰਦਾ ਉਹਦਾ ਸਾਰਾ। ਅਗਲੀ ਗੱਲ ਆ ਗਈ ਲੁਬਰੀਕੇਸ਼ਨ ਦੀ। ਦੂਜਾ ਫੈਕਟ ਵੀ ਹੁੰਦਾ ਟੈਂਪਰੇਚਰ ਦਾ। ਮੰਨ ਕੇ ਚੱਲੋ ਇਹਦੇ ਚ ਵੀਹ ਚਾਲੀ ਗ੍ਰੇਡ ਇੰਜਣ ਚ ਤੇਲ ਪਿਆ ਵਾ, ਵੀਹ ਚਾਲੀ ਗ੍ਰੇਡ ਆ ਜਿਹੜਾ, ਉਹ ਕਿੰਨੇ ਟੈਂਪਰੇਚਰ ਤੇ ਇਹਦੇ ਕਿੱਦਾਂ ਦੀਆਂ ਅੰਦਰ ਗੈਲਰੀਜ਼ ਬਣੀਆਂ ਹੋਈਆਂ ਨੇ, ਉਹ ਗ੍ਰੇਡ ਕਿੰਨੇ ਟੈਂਪਰੇਚਰ ਤੇ ਅੰਦਰ ਤੇਲ ਸਹੀ ਫਲੋ ਕਰਦੀ ਆ। ਇਹ ਇਸ ਕਰਕੇ ਹਰੇਕ ਇੰਜਣ ਦੀ ਵੱਖੋ ਵੱਖਰੀ ਗ੍ਰੇਡ ਹੁੰਦੀ ਆ ਲੁੱਬ ਦੀ ਤੇਲ ਦੀ, ਕਿ ਕਿਹੜੀ ਗ੍ਰੇਡ ਕਿੰਨੇ ਟੈਂਪਰੇਚਰ ਤੇ ਉਹਦੇ ਅੰਦਰ ਫਲੋ ਕਿਵੇਂ ਕਰਦੇ ਆ ਲੁਬਰੀਕੇਸ਼ਨ। ਉਹ ਇੰਜਣ ਦਾ ਆਪੋ ਆਪਣਾ ਡਿਜ਼ਾਈਨ ਆ। ਹੁਣ ਮੈਸੀ ਦਾ ਤੁਸੀਂ ਲਾ ਲਓ, ਮੈਸੀ ਦਾ ਹਮੇਸ਼ਾ ਹੀ ਐ ਐਲ ਪ੍ਰੈਸ਼ਰ ਮੀਟਰ ਬਹੁਤ ਥੱਲੇ ਰਹਿੰਦਾ, ਉਹਦਾ ਡਿਜ਼ਾਈਨ ਇਦਾਂ ਦਾ। ਫੋਰਡ ਦੀਆਂ ਕਾਰਾਂ 'ਚ ਹੋਰ ਗ੍ਰੇਡ ਪੈਂਦੀ ਆ, ਉਹਨਾਂ ਦਾ ਡਿਜ਼ਾਈਨ ਇਦਾਂ ਦਾ। ਜੇ ਜਿਹੜੀ ਗ੍ਰੇਡ ਇੰਜਣ 'ਚ ਆਪਣੇ 'ਚ ਪੈਂਦੀ ਆ, ਜਿੰਨਾ ਉਹਦਾ ਆਪਰੇਸ਼ਨਲ ਟੈਂਪਰੇਚਰ ਆ, ਜੇ ਉੱਥੇ ਉਹ ਨਹੀਂ ਪਹੁੰਚ ਰਿਹਾ ਤਾਂ ਤੁਸੀਂ ਇਹ ਵੀ ਨੋਟ ਕਰ ਲਿਓ ਕਿ ਉਹਦੇ 'ਚ ਜਿਹੜਾ ਲੁਬਰੀਕੇਸ਼ਨ ਦਾ ਫਲੋ ਆ ਉਹ ਵੀ ਸਹੀ ਨਹੀਂ ਹੋ ਰਿਹਾ। ਦੋ ਫੈਕਟ ਨੇ ਇਹਦੇ 'ਚ, ਲੁਬਰੀਕੇਸ਼ਨ ਪਲੱਸ ਪਿਸਟਨ ਨੂੰ ਦਾ ਫਾਰਮ ਚ ਆਉਣਾ। ਉਹ ਜਿਹੜੀ ਸਟੱਡੀ ਆ ਉਹਦੇ 'ਚ ਤਾਂ ਉਹਨਾਂ ਨੇ ਇਹ ਵੀ ਦਿਖਾਇਆ ਹੋਇਆ ਵੀ ਜਿਹੜਾ ਪਿਸਟਨ ਆ ਉਹ ਐਂ ਟੇਢਾ ਹੁੰਦਾ, ਜਦੋਂ ਇਹਦਾ ਆਹ ਸਾਈਜ਼ ਪੂਰਾ ਨਹੀਂ ਨਾ ਆਇਆ ਹੁੰਦਾ, ਉਹ ਐ ਐ ਵੀ ਮੂੰਹ ਐ ਹਿੱਲਦਾ ਐ, ਜਿਹਦੇ ਨਾਲ ਉਹ ਤਾਂ ਇਹ ਵੀ ਕਹਿੰਦੇ ਆ ਕਿ ਸਲੀਪ ਵੀ ਵੱਢੀ ਜਾ ਸਕਦੀ ਆ। ਵੱਢੀ ਜਾ ਸਕਦੀ ਇਨ ਦਾ ਸੈਂਸ ਕਿ ਉਹਦੀ ਆ ਨਹੀਂ ਕਿ ਕੋਈ ਟੱਕ ਪੈ ਕੇ ਸਲੀਪ ਚੱਕ ਦੂਗਾ, ਉਹਦੀ ਲਾਈਫ ਆ ਜਿਹੜੀ ਉਹ ਘਟਦੀ ਆ।
ਜੇ ਤੁਸੀਂ ਆਪਣੀ ਮਸ਼ੀਨਰੀ ਦੀ ਲਾਈਫ ਵਧਾਉਣਾ ਚਾਹੁੰਦੇ ਹੋ, ਉਹਨੂੰ ਪਿਆਰ ਕਰਦੇ ਹੋ, ਤੁਸੀਂ ਪ੍ਰੋਫੈਸ਼ਨਲ ਬੰਦੇ ਹੋ, ਜਿਵੇਂ ਗੋਰੇ ਖੇਤੀ ਕਰਦੇ ਨੇ, ਖੇਤੀ ਵਾਲੇ ਟਰੈਕਟਰ ਖੇਤੀ ਵਰਗੇ, ਫਨ ਵਾਲੇ ਫਨ ਵਰਗੇ, ਕਿਉਂ ਅੱਸੀ ਅੱਸੀ ਸਾਲ ਟਰੈਕਟਰ ਉੱਥੇ ਸੱਤਰ ਸੱਤਰ ਸਾਲ ਚੱਲੀ ਜਾਂਦੇ ਆ ਬਾਹਰ, ਇੱਥੇ ਕਾਹਤੇ ਬੇੜਾ ਬਹਿ ਜਾਂਦਾ, ਇੱਥੇ ਕਾਹਤੇ ਗੀਤ ਗਾਉਣ ਲੱਗ ਜਾਂਦੇ? ਆਪਾਂ ਉਹ ਪ੍ਰਕਿਰਿਆ ਤੱਕ ਹੀ ਨਹੀਂ ਪਹੁੰਚੇ ਹਲੇ, ਆਪਣੀ ਸੋਚ ਹੀ ਨਹੀਂ ਗਈ ਉੱਥੇ ਤੱਕ। ਮੇਰਾ ਇਹ ਕਹਿਣਾ, ਜੇ ਕੋਈ ਕਰਨਾ ਚਾਹੁੰਦਾ ਹੈ ਕਿ ਘੱਟੋ ਘੱਟ ਵੀਹ ਕੁ ਮਿੰਟ ਲੱਗ ਜਾਂਦੇ ਆ, ਵੀਹ ਕੁ ਮਿੰਟ 'ਚ ਆਪਣਾ ਜਿਹੜਾ ਉਹ ਨਾਰਮਲ ਟੈਂਪਰੇਚਰ ਆ ਉਹ ਟਰੈਕਟਰ ਮੇਨਟੇਨ ਕਰ ਲੈਂਦਾ। ਵੀਹ ਮਿੰਟ ਵੀ ਨਾ ਤੁਸੀਂ ਉੱਦਾਂ ਕਹੋ, ਤੁਸੀਂ ਆਪਣਾ ਟੈਂਪਰੇਚਰ ਜਿੱਥੇ ਉਹ ਚੱਲਣ ਵਾਸਤੇ ਬਣਾਇਆ ਹੋਇਆ, ਉਹ ਤਾਂ ਹੀ ਬਣਾਇਆ ਹੋਇਆ ਨਾ ਵੀ ਇੱਥੇ ਟੈਂਪਰੇਚਰ ਰਹੇ। ਜਿੰਨਾ ਚਿਰ ਉਸ ਟੈਂਪਰੇਚਰ ਤੇ ਨਹੀਂ ਤੁਹਾਡਾ ਟਰੈਕਟਰ ਜਾਂਦਾ ਤਾਂ ਉਹ ਚੱਲਣ ਲਈ ਇੱਕ ਤਰੀਕੇ ਦਾ ਤਿਆਰ ਨਹੀਂ ਹੁੰਦਾ, ਜਾਂ ਘੱਟੋ ਘੱਟ ਉਹਨੂੰ ਵੀਹ ਮਿੰਟ 'ਚ ਵਿਆਖਿਆ ਕਰ ਲਓ। ਇਹ ਹਿਸਾਬ ਕਿਤਾਬ ਹੈਗਾ। ਇਹ ਮੈਂ ਇਹੀ ਜਿਹੀਆਂ ਵੀਡੀਓ ਇਹ ਤੁਹਾਡਾ ਭਰਾ ਹੀ ਲੈ ਕੇ ਆਉਂਦਾ, ਹੋਰ ਤਾਂ ਕੋਈ ਇਹਨੂੰ ਬਣਾਉਂਦਾ ਬਣਾਉਂਦਾ ਨਹੀਂ। ਤੇ ਆਹ ਆਹ ਦੇਖ ਲਓ ਪਿਸਟਨ, ਜੇ ਮੰਨ ਕੋਈ ਵੀ ਪਿਸਟਨ ਦਾ ਸਾਈਜ਼ ਆ, ਇਹ ਨਹੀਂ ਕਿ ਇੱਕ ਸੌ ਦਸ ਦੇ ਦਾ, ਕਿਸੇ ਵੀ ਪਿਸਟਨ ਦਾ ਸਾਈਜ਼ ਆ, ਉਹ ਉੱਤੋਂ ਥੋੜਾ ਜਿਹਾ ਬਹੁਤ ਮਾਮੂਲੀ ਜਿਹਾ ਘੱਟ ਰੱਖਿਆ ਹੁੰਦਾ, ਕਿਉਂਕਿ ਟੈਂਪਰੇਚਰ ਤੇ ਉਹਨੇ ਐਕਸਪੈਂਡ ਹੋਣਾ ਹੀ ਹੋਣਾ ਹੁੰਦਾ। ਐਕਸਪੈਂਡ ਹੋ ਕੇ ਉਹ ਕੰਪਨੀ ਕੋਲ ਇੰਨੇ ਹਿਸਾਬ ਕਿਤਾਬ ਹੁੰਦੇ ਨੇ ਨਾ ਵੀ ਕਿਸ ਟੈਂਪਰੇਚਰ ਤੇ ਇਹਨੇ ਐਕਸਪੈਂਡ ਹੋ ਕੇ ਇਹਦੇ ਨਾਲ ਮਿਲ ਜਾਣਾ, ਉਹਨਾਂ ਨੂੰ ਸਾਰਾ ਪਤਾ ਹੁੰਦਾ। ਇਹੀ technology ਆ, ਹੈ ਤਾਂ ਇਹ ਲੋਹਾ ਹੀ, ਇਹ ਤਾਂ ਨਹੀਂ ਨਾ ਵੀ ਕੁੱਟ ਕੇ ਬਣਾਤਾ, ਹੈ ਤਾਂ ਸਾਰਾ ਟਰੈਕਟਰ ਹੀ ਲੋਹੇ ਦਾ ਬਣਿਆ ਹੋਇਆ, ਪਰ ਅਲੱਗ-ਅਲੱਗ ਕੰਪੋਜ਼ਿਟ ਨੇ। ਆਹ ਹੋਰ ਮਟੀਰੀਅਲ ਆ, ਆਹ ਹੋਰ ਮਟੀਰੀਅਲ ਆ, ਨਟ ਹੋਰ ਮਟੀਰੀਅਲ ਦੇ ਨੇ, ਪਿਸਟਨ ਹੋਰ ਮਟੀਰੀਅਲ ਦਾ, ਕ੍ਰੈਂਕ ਹੋਰ ਮਟੀਰੀਅਲ ਦੀ ਆ, ਹੁੰਦਾ ਲੋਹਾ ਹੀ ਆ, ਸਪਰਿੰਗ ਦਾ ਹੋਰ ਮਟੀਰੀਅਲ ਆ, ਹਰ ਇੱਕ ਚੀਜ਼ ਦਾ ਅਲੱਗ-ਅਲੱਗ ਮਟੀਰੀਅਲ ਆ। ਇਹੀ ਸਾਇੰਸ ਆ। ਐ ਤਾਂ ਹੀ ਇੰਨੀਆਂ ਮਿਹਨਤਾਂ ਨਾਲ ਇੰਜੀਨੀਅਰ ਬਣਦੇ ਨੇ, ਤਾਂ ਇੰਜਨ ਡਿਜ਼ਾਈਨ ਹੁੰਦੇ ਨੇ। ਆਪਾਂ ਤਾਂ ਐਂ ਕਹੀ ਕੰਪਨੀ ਨੂੰ ਕੀ ਆ, ਮਿੰਟ 'ਚ ਬਣਾ ਦੂ। ਇਹ ਬਹੁਤ ਵੱਡੀਆਂ ਮਿਹਨਤਾਂ ਨੇ। ਮੇਰਾ ਖਿਆਲ ਹੈ ਸਮਝਣ ਵਾਲੇ ਲੋਕਾਂ ਦੇ ਗੱਲ ਪੱਲੇ ਪਈ ਹੋਣੀ ਆ, ਜਿਨ੍ਹਾਂ ਨੇ ਨਹੀਂ ਸਮਝਣਾ ਮੈਂ ਇਸ ਮੂਹਰੇ ਬੀਨ ਬਣਾਉਣ ਦਾ ਫਾਇਦਾ ਵੀ ਕੋਈ ਨਹੀਂ। ਮੇਰਾ ਚੈਨਲ ਉਹੀ ਦੇਖਿਆ ਕਰੋ ਜਿਨ੍ਹਾਂ ਨੂੰ ਮੈਂ ਚੰਗਾ ਲੱਗਦਾ, ਨਹੀਂ ਚੁੱਪ ਕਰਕੇ ਅਨਸਬਸਕ੍ਰਾਈਬ ਕਰਕੇ ਗਾਹਾਂ ਹੋ ਜਿਆ ਕਰੋ। ਨਾ ਮੈਂ ਕਿਸੇ ਨੂੰ ਜਵਾਬ ਦੇ ਆ, ਨਾ ਮੈਂ ਕਿਸੇ ਤੋਂ ਜਵਾਬ ਮੰਗਦਾ, ਨਾ ਮੈਂ ਕਿਸੇ ਨੂੰ ਜਵਾਬ ਦਿੰਦਾ। ਮੇਰਾ ਖਿਆਲ ਹੈ ਬਹੁਤ ਸਾਰਾ ਕੁਝ ਕਲੀਅਰ ਆ। ਬਹੁਤ ਧੰਨਵਾਦ, ਮਹਾਰਾਜ ਮਿਹਰ ਕਰੇ। ਸਤਿ ਸ਼੍ਰੀ ਅਕਾਲ।